ਨੀਤਾ ਉਹ ਤਾਂ ਫਲਟਾਂ ਲੱਗਿਤਾ ਕਰਦਾ ਕਾਦੋ ਮੇਰਾ ਮੁੰਡਾ ਆਈ ਉਹਨੇ ਕੁੜੀ ਉਧਰੇ ਸ਼ੋਗਾ ਦੀ ਕੁੜੀ ਤੀਨਾ ਉਹਦੇ ਨਾਲ ਉਹਨੇ ਜਨਾਨਾ ਲਾਇਆ ਉਹ ਕੁੜੀ ਨਾ ਮਗਰਰਾ ਆ ਜਨਸੇ ਜੱਦੀ ਪਸਤੀ ਨਸ਼ਾ ਕਰਦੇ ਆ ਉਹਦੀ ਨਾਨੀ ਵੀ ਨਸ਼ੇ ਦੀ ਕੇ ਵੇਚਦੀ ਸੀ ਅਚਾ ਤੇ ਨਸ਼ਾ ਲਾਦਾ ਰਿਹਾ ਮੁੰਡਾ ਨਸ਼ਾ ਕਰਦਾ ਰਿਹਾ ਬੜਾ ਹੱਦ ਤੋਂ ਵੱਧ ਨਸ਼ਾ ਜਾ ਕੇ ਸਿਵਲ ਹਸਪਤਾਲ ਤੇ ਗੁਰਨਾਮ ਕੋਲ ਚਪਿਤ ਜਾਓ ਨਹੀਂ ਨਸ਼ਾ ਕਰਦਾ ਇਹ ਵੇਚਦਿਆਂ ਹੋਈ ਮੇਰੇ ਦੋ ਮੁੰਡੇ ਦੇ ਇੱਕ ਕੁੜੀ ਮੇਰੇ ਮੁੰਡੇ ਦੇ ਭਲਾ ਦੀ ਦੋ ਵਾ ਕੇ ਤਿੰਨ ਨਾਲ ਅੰਗਾਨੇ ਮੇਰੇ ਪਰਚੇ ਕਿੰਨੇ ਪਰਚੇ ਦਰਜ ਹਾਂ ਕਿੰਨੇ ਪਰਚੇ ਦਰਜ ਇਹਨਾਂ ਨੇ ਹੋ ਰਿਹਾ ਮੈਨੂੰ ਇੰਨਾ ਨਹੀਂ ਪਤਾ ਪਰਚੇ ਤੇ ਨਾਲ ਉਹਨਾਂ ਨੂੰ ਪਤਾ ਇਕ ਕਰੰਦਿਆ ਉਹ ਸਭ ਕੁਝ ਕਰ ਦਿਆ ਉਹ ਕਰ ਦਿਆ ਕਦੇ ਮਗਰ ਨਹੀਂ ਕੀ ਕਦੇ ਪਿੱਛੇ ਉਹ ਸਾਲ ਉਹਨਾਂ ਮੁੰਡਾ ਕੱਟਦਾ ਏ ਉਧਰ ਮੁੰਡਾ ਬੱਲਵਾਲਿਆਂ ਦਾ ਮਨੀਸ਼ ਉਹਦੇ ਨਾਲ ਉਹਨੇ ਚਰਾਨਾ ਲਾ ਲਿਆ ਤਾਂ ਉਹ ਮੁੰਡਾ ਵੀ ਜੇਲ੍ਹ ਚ ਫਰੋ ਹੋ ਗਿਆ ਦਾ ਪਰਸੋਂ ਦਾ ਉਹ ਮੁੰਡਾ ਵੀ ਫਰੋ ਹੋ ਗਿਆ ਹਾਂ ਜੀ ਸਕਦਾ ਇੱਕ ਡਰਗ ਹੌਟਸਪੌਟ ਮੰਨਿਆ ਜਾਂਦਾ ਹੈ ਤਾਂ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੇ ਹੁਕਮ ਅਰਾਹੀ ਅਸੀਂ ਅੱਜ ਇੱਥੇ ਇੱਕ ਡਿਮੋਲੀਸ਼ਨ ਐਕਸਰਸਾਈਜ਼ ਕਰ ਰਹੇ ਨੇ ਜਿਹੜੇ ਜਿਹੜੇ ਬੰਦਿਆਂ ਨੇ ਇਨਕ੍ਰੋਚਮੈਂਟ ਕੀਤੀ ਸੀਗੀ ਤਾ ਇਹ ਦੋ ਕੋਠੀਆਂ ਅਸੀਂ ਅੱਜ ਡਿਮਾਲਿਸ਼ ਕਰਾਂਗੇ ਇੱਕ ਬਲਦੀਪ ਕੁਮਾਰ ਗੱੱਚਾ ਹੈ ਔਰ ਦੂਜਾ ਜੀਵਨ ਕੁਮਾਰ ਹੈ ਲਾਅ ਐਂਡ ਆਰਡਰ ਔਰ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਕਾਫੀ ਤਦਾਦ ਦੇ ਵਿੱਚ ਜਿਹੜੀ ਨਫਰੀ ਤਾਇਨਾਤ ਕੀਤੀ ਹੈ ਸੋ ਥੈਟ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਾ ਹੋਵੇ ਤਾਂ ਗੌਰਤਲਬ ਗੱਲ ਇਹ ਹੈ ਕਿ ਇਹ ਜਿਹੜੀ ਦੋ ਕੋਠੀਆਂ ਅੱਜ ਡਿਮਾਲਿਸ਼ ਹੋ ਰਹੀ ਹੈ ਤੇ ਜਿਹੜੇ ਬੰਦੇ ਹੈਗੇ ਨੇ ਇਹ ਨਸ਼ਾ ਤਸਕਰ ਹੈਗੇ ਨੇ ਤਾਂ ਜਿਹੜਾ ਬਲਦੀਪ ਕੁਮਾਰ ਗੱੱਚਾ ਹੈ ਇਹਦੇ ਪਰ ਕਾਰ ਮੁਕਦਮੇ ਦਰਜ ਆ ਗਏ ਨੇ ਜਿਹੜਾ ਜੀਵਨ ਕੁਮਾਰ ਸਨਫ ਗੁਲਸ਼ਨ ਇਹਦੇ ਬਰ ਖਲਾਬੀ ਐਨਡੀਪੀਜ਼ ਦੇ ਤਿੰਨ ਮੁਕਦਮੇ ਦਰਜ ਆ ਗਏ ਨੇ ਤਾਂ ਹੁਣੇ ਹੀ ਅਸੀਂ ਇਹ ਕਾਰਵਾਈ ਹੁਣ ਸਟਾਰਟ ਕਰਾਂਗੇ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ ਮਸ਼ੀਨਾ ਖੜੀਆ ਹੈਗੀਆਂ ਸਾਰੀ ਪੁਲਿਸ ਟੀਮ ਇੱਥੇ ਤਾਇਨਾਤ ਹੈਗੀ ਤਾਂ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇੱਥੇ ਜਿਹੜਾ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਬੜਾ ਸਟ੍ਰਿਕਟਲੀ ਅਸੀਂ ਵਾਰਨਿੰਗ ਦਿੰਨੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ ਨਹੀਂ ਤਾਂ ਉਹਦਾ ਬਹੁਤ ਵੱਡਾ ਨੁਕਸਾਨ ਬਰਪਾਈ ਤੁਹਾਨੂੰ ਦੇ ਨਹੀਂ ਪਾਉਗੇ ਐਨਕ੍ਰੋਚਮੈਂਟ ਸਭ ਨਜਾਇਲ ਕਬਜ਼ਾ ਹੋ ਗਿਆ ਜੁਧ ਨਸ਼ਿਆਂ ਵਿਰੁੱਧ ਆ ਕਿ ਨਜਾਇਲ ਕਬਜ਼ੇ ਹਟਾਈ ਜਾ ਰਹੇ ਨੇ ਇਹਦੇ ਵਿੱਚ ਫੰਡamentals ਜਿਹੜਾ ਪ੍ਰਿੰਸੀਪਲ ਹੈ ਇਹ ਐਨਕ੍ਰੋਚਮੈਂਟ ਕਰਕੇ ਜਿਹੜੇ ਇਹਨਾਂ ਨੇ ਪਾਵੇ ਗਲਤ ਪ੍ਰਾਪਰਟੀ ਬਣਾਈ ਹੈ ਜਾਂ ਅਗੇਨਸਟ ਜਿਹੜਾ ਲਾਜ਼ ਹੈ ਬਿਲਡਿੰਗ ਪਲਾਨ ਉਹਨੂੰ ਕੰਪਲਾਈਂਸ ਨਾ ਕਰਕੇ ਗਲਤ ਪ੍ਰਾਪਰਟੀ ਬਣਾ ਕੇ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ ਦੇ ਆਰਡਰ ਸਾਈਲ ਹੋ ਗਏ ਇਨਾਂ ਦੇ ਨਸ਼ਿਆਂ ਦੇ ਰਾਹੀਂ ਕਮਾਈ ਕਰਕੇ ਆਪਣੀ ਜਾਇਦਾਦ ਖਰੀਦ ਕੇ ਬਣਾਈ ਆ ਉਹਨਾਂ ਦੇ ਵਿਰੁੱਧ ਕੀ ਕਾਰਵਾਈ ਕੀਤੀ ਹੈ ਉਹਦੇ ਵਿੱਚ ਐਨਡੀਪੀਐਸ ਦੇ ਵਿੱਚ ਜਿਹੜਾ ਸੈਕਸ਼ਨ 68 ਐਫ ਹੈ ਤਾਂ ਉਹਦੇ ਰਾਹੀਂ ਉਹਨਾਂ ਦੇ ਬਰ ਖਿਲਾਫ ਕਾਰਵਾਈ ਹੋਈ ਹੈ ਮੈਂ ਪਿੱਛੇ ਵੀ ਮੀਡੀਆ ਦੇ ਨਾਲ ਸ਼ੇਅਰ ਕੀਤਾ ਸੀਗਾ ਕਿ ਕਰੀਬਨ 28 ਕਰੋੜ ਦੀ ਉਹ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈ ਹੈ ਤਾਂ ਉਹ ਬਟਾਲਾ ਪੁਲਿਸ ਨੇ ਫ੍ਰੀਜ਼ ਕੀਤੀ ਹੈ ਕਰੀਬਨ ਚੌਥਰ ਮੁਲਜ਼ਮ ਹੈਗੇ ਨੇ 59 ਕੇਸਾਂ ਦੇ ਵਿੱਚ ਕੀ ਸਮਝੀਏ ਦੇਰ ਆ ਦਰਸ ਨਹੀਂ ਪੁਲਿਸ ਹਮੇਸ਼ਾ ਹੀ ਇਸ ਚੀਜ਼ ਤੇ ਉਤੇ ਕੰਮ ਕਰ ਰਹੀ ਹੈ ਤਾ ਹੁਣ ਇਹ ਵਾਲਾ ਐਸਪੈਕਟ ਵੀ ਅਸੀਂ ਐਡ ਕਰ ਲਿਆ ਇਹਦੇ ਚ ਤਾਂ ਕੋਸ਼ਿਸ਼ ਇਹੀ ਹੈ ਕਿ ਜਿਹੜੀ ਨਸ਼ੇ ਦੀ ਲਾਨਤ ਹੈ ਉਹਨੂੰ ਆਪਾਂ ਜੜੋਂ ਪੁੱਟ ਦੀ ਅੱਗੇ ਹੋਰ ਵੀ ਇਸ ਤਰੀਕੀ ਕਾਰਵਾਈ ਚੱਲ ਰਹੀ ਹੈ ਬਿਲਕੁਲ ਅਸੀਂ ਲਿਸਟਿੰਗ ਕੀਤੀ ਹੈ ਜਿਹੜੇ ਜਿਹੜੇ ਨਸ਼ਾ ਤਸਕਰ ਹੈ ਸਮੱਗਲਰ ਹੈ ਇਨਫੈਕਟ ਪੂਰੇ ਜ਼ਿਲ੍ਹੇ ਦੇ ਵਿੱਚ ਪੁਲਿਸ ਦੇ ਸਿਕ ਬਟਾਲਾ ਨੇ ਆਈਡੈਂਟੀਫਾਈ ਕਰ ਲਈ ਹੈਗੇ ਨੇ ਤਾਂ ਅਸੀਂ ਸਖਤ ਕਾਰਵਾਈ ਕਰਾਂਗੇ ਸਰ ਜੀ ਕੁਝ ਜਿੰਨਾਂ ਨਾਲ ਇਹਨਾਂ ਨੂੰ ਕੱਟਾਈ ਜਾ ਰਿਹਾ ਇਹਨਾਂ ਦੇ ਜਿਹੜੇ ਪੇਰੈਂਟਸ ਨੇ ਇਹਨਾਂ ਦਾ ਕਈਆਂ ਦਾ ਕਹਿਣਾ ਕਿ ਅਸੀਂ ਆਪਣੇ ਬੱਚਿਆਂ ਨੂੰ ਬੇਦਖਲ ਕਰ ਦੇਣਾ ਦਾ ਜਦ ਕਿ ਕੁਝ ਕੁਝ ਕਮਿੰਦੇ ਹੋਏ ਆ ਲੇਕਿਨ ਲੱਗਦਾ ਕਿ ਉਹ ਕਹਿੰਦੇ ਕਿ ਕਾਰਵਾਈ ਠੀਕ ਹੈ ਬਟ ਸਾਡੇ ਦੇ ਨਜਾਇਜ਼ ਨਹੀਂ ਇਹਦੇ ਵਿੱਚ ਜਿਹੜੀ ਇਹ ਪ੍ਰੋਪਰਟੀਆਂ ਹੈਗੀ ਆ ਕਾਫੀ ਇਲੀਗਲ ਜਿਹੜੀ ਲੈਂਡ ਹੈ ਭਾਵੇਂ ਗਵਰਨਮੈਂਟ ਦੀ ਲੈਂਡ ਹੈ ਪੰਚਾਇਤ ਲੈਂਡ ਹੈ ਸ਼ਾਮਲਾਟ ਹੈ ਤਾਂ ਉਹਦੇ ਤੇ ਬਣੀ ਹੈ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੂੰ ਪੂਰਾ ਹੱਕ ਹੈ ਤਾਂ ਉਹ ਉਹਦੇ ਇਨਕ੍ਰੋਚਮੈਂਟ ਐਂਟੀ ਇਨਕ੍ਰੋਚਮੈਂਟ ਡਰਾਈਵ ਚਲਾ ਕੇ ਡਿਮੋਲਿਸ਼ ਕਰ ਸਕਦੀ ਹੈ ਸ੍ਰੀ ਕਮਰਸ਼ੀਅਲ ਕੁਆਲਿਟੀ ਹੈ ਦੋਵਾਂ ਵੱਲੋਂ ਇਚ ਵਕਫਾ ਕੋਆਰਡੀਨੇਟ ਅਲੱਗ ਅਲੱਗ ਜਿਹੜੇ ਹੈਗੇ ਨੇ ਮੁਕਦਮੇ ਇਹਨਾਂ ਦੇ ਐਨਡੀਪੀਏ ਦੇ ਦਰਸ਼ਕ ਨੇ ਕੋਮਰਸ਼ੀਅਲ ਪਾਰਟ ਕੀ ਹੋਈ ਸੀ ਉਹ ਆਈ ਐਮ ਨਾਟ ਸ਼ੋਰ ਹਰ ਜਿਨ੍ਹਾਂ ਨੇ ਸਟੇ ਆਰਡਰ ਵੀ ਹੈ ਸਟੇ ਆਰਡਰ ਵੀ ਫੜੇ ਨਹੀਂ ਇਹ ਜਿਹੜਾ ਪ੍ਰੋਸੈਸ ਚੱਲਦਾ ਪਿਆ ਜਿਹੜਾ ਅਸੀਂ ਅੱਜ ਕਰ ਰਹੇ ਨੇ ਤਾਂ ਉਹਦੇ ਵਿੱਚ ਐਸ ਪਰ ਪ੍ਰੋਸੀਜਰ ਹੀ ਅਸੀਂ ਕਰ ਰਹੇ ਨੇ ਅੱਜ